ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਸੰਧੂਏ, ਠੀਕ ਹੈ ਜੀ, ਸੰਧੂ ਡੇਅਰੀ ਫਾਰਮ, ਠੀਕ ਹੈ ਜੀ। ਬਾਕੀ ਬੋਰਡ ਤੇ ਲਿਖਿਆ ਵਾ ਬਾਈ ਦਾ ਨੰਬਰ, ਕੰਟੈਕਟ ਨੰਬਰ, ਠੀਕ ਹੈ ਜੀ। ਧਰਵਿੰਦਰ ਸਿੰਘ, ਨੰਬਰ ਬਾਹਠ ਅੱਠ ਸੌ ਦੋ ਅਠਾਰਾਂ ਛੇ ਸੌ ਚੁਤਾਲੀ, ਠੀਕ ਹੈ ਬਾਈ ਦਾ। ਤੁਹਾਨੂੰ ਪਤਾ ਹੀ ਵੀ ਪਹਿਲਾਂ ਵੀ ਬਹੁਤ ਜ਼ਿਆਦਾ ਵੀਡੀਓ ਆਪਾਂ ਬਣਾਉਂਦੇ ਰਹੇ ਹਾਂ ਸੰਧੂ ਪਿੰਡ ਤੇ, ਬਹੁਤ ਸਹਿਯੋਗ ਦਿੰਦੇ ਤੁਸੀਂ ਵੀਡੀਓ ਨੂੰ। ਕਰਦੇ ਆਪਾਂ ਬਾਈ ਨਾਲ ਗੱਲਬਾਤ। ਬਾਈ ਕੋਲ ਹੈਗੇ ਆ ਦਸ ਗਿਆਰਾਂ ਨਗ ਵਿਕਾਊ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਨਾਮ ਬਾਈ ਧਰਮਿੰਦਰ ਸਿੰਘ ਜੀ।
ਹਾਂਜੀ, ਪਿੰਡ?
ਪਿੰਡ ਆਪਣਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਠੀਕ ਹੈ। ਨੰਬਰ ਦੱਸੋ ਭਰਾ ਆਪਣਾ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਛੇ ਚੁਤਾਲੀ ਜੀ।
ਠੀਕ ਹੈ ਜੀ। ਆਪਣੇ ਕੋਲ ਵੀਰ ਜੀ ਕਿੰਨੇ ਨਗ ਅੱਜ?
ਅੱਜ ਬਾਈ ਆਪਣੇ ਕੋਲੇ ਗਿਆਰਾਂ ਨਗ ਆ ਜੀ ਵਿਕਰੀ ਵਾਲੇ, ਦੋ ਜਰਸੀ ਵੱਛੀਆਂ ਨੇਗੀਆਂ ਤੇ ਨੌ ਐਚ ਐਫ ਵੱਛੀਆਂ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਮਿਲਕ ਟੀਥ ਹੀ ਆ ਸਾਰੀਆਂ, ਛੇ ਮਹੀਨਿਆਂ ਤੋਂ ਲੈ ਕੇ ਬਾਰਾਂ ਤੇਰਾਂ ਮਹੀਨਿਆਂ ਤੱਕ ਏਜ ਹੈਗੀ ਵੱਛੀਆਂ ਦੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਆ ਪਹਿਲੀ ਦੱਸੋ ਜੀ।
ਆਪਾਂ ਇਧਰੋਂ ਸਟਾਰਟਿੰਗ ਕਰ ਲੈਂਦੇ ਆ ਬਾਈ। ਪਹਿਲੇ ਦੋ ਨੰਬਰਾਂ ਤੇ ਦੋਵੇਂ ਜਰਸੀ ਨਸਲ ਦੀਆਂ ਵੱਛੀਆਂ ਨੇਗੀਆਂ, ਦੰਦੋਂ ਖੀਰੀਆਂ ਨੇ।
ਠੀਕ ਹੈ ਜੀ।
ਏਜ ਇਹਨਾਂ ਦੀ ਮੰਨ ਕੇ ਚੱਲੋ ਵੀ ਦਸ ਤੋਂ ਗਿਆਰਾਂ ਮੰਥ ਦੀ ਹੈ ਜੀ।
ਠੀਕ ਹੈ ਜੀ।
ਕਾਰਡ ਪੂਰੇ ਚੰਗੇ ਦੀਆਂ ਨੇਗੀਆਂ।
ਠੀਕ ਹੈ ਜੀ।
ਫੇਸ ਦੇਖ ਲਿਓ ਵੱਛੀ ਦਾ, ਲੈਮਨ ਹੈਡ ਦੀ ਵੱਛੀ ਹੈਗੀ।
ਠੀਕ ਹੈ ਜੀ।
ਕੁਆਲਿਟੀ ਦੇਖੋ ਇਹਦੀ।
ਹਾਂਜੀ ਹਾਂਜੀ, ਇਸ ਕੁਆਲਿਟੀ ਦੇਖ ਸਕਦੇ ਭਰਾ। ਹਾਂ ਧਰਮਿੰਦਰ ਬਾਈ, ਇਹਦਾ ਕੀ ਰੇਟ ਹੈ ਜੀ?
ਰੇਟ ਬਾਈ ਇਹਦਾ ਛੱਬੀ ਹਜ਼ਾਰ ਰੁਪਿਆ ਜੀ।
ਛੱਬੀ ਹਜ਼ਾਰ ਜੀ।
ਹਾਂਜੀ।
ਠੀਕ ਹੈ ਜੀ ਭਾਈ, ਛੱਬੀ ਹਜ਼ਾਰ ਰੁਪਏ ਰੇਟ ਆ।
ਮਗਰ ਰਿਕਾਰਡ ਹੈਗਾ ਜੀ ਪੱਚੀ ਛੱਬੀ ਕਿਲੋ ਦਾ ਦਾ ਥਾਂ ਚਾਰ ਆ ਗਏ ਨਿਖੜਵੇਂ, ਫੋੜ ਛਾਂਗ ਭੋਰਾ ਵੀ ਹੈ ਨਹੀਂ ਜਾਨਵਰ ਦੀ।
ਠੀਕ ਹੈ ਜੀ। ਠੀਕ ਹੈ ਠੀਕ ਹੈ ਜੀ।
ਸੋਹਣੀ ਵੱਛੀ ਹੈਗੀ ਤੇ ਮੰਨ ਕੇ ਚਲੋ ਵੀ ਜਨਵਰੀ ਚ ਟੀਕਾ ਲੈ ਜੂ ਵੱਛੀ।
ਹਾਂਜੀ ਹਾਂਜੀ। ਠੀਕ ਹੈ ਜੀ।
ਆਹ ਵੀਰੇ ਦੂਜੇ ਨੰਬਰ ਤੇ ਜਿਹੜੀ ਡੈਨਮਾਰਕ ਦੀ ਵੱਛੀ ਆ, ਇੱਕੀ ਜ਼ੀਰੋ ਪੈਂਤੀ ਦੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਕੁਆਲਿਟੀ ਦੇਖੋ ਫੇਸ ਦੀ।
ਠੀਕ ਹੈ ਜੀ। ਇਹ ਵੀ ਮਾਂ ਦਾ ਰਿਕਾਰਡ ਕਿੰਨਾ ਜੀ?
ਇਹਦੀ ਮਦਰ ਦਾ ਰਿਕਾਰਡ ਸੀਗਾ ਜੀ ਛੱਬੀ ਸਤਾਈ ਕਿਲੋ ਦਾ।
ਠੀਕ ਹੈ ਜੀ।
ਜਾਨ ਬਹੁਤ ਆ ਵੱਛੀ ਚ, ਨਿੱਗਰ ਆ ਗਈ ਪਲੀ ਵੀ। ਇਹ ਨਾਰਮਲ ਜੀ ਹੀਟ ਚ ਹੈਗੀ ਵੱਛੀ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਟੀਕਾ ਲਵਾਉਣ ਨੂੰ ਕੋਈ ਅੱਜ ਲਵਾ ਲੇ, ਵੀਹ ਪੱਚੀ ਦਿਨ ਅਗਲੀ ਹੀਟ ਤੇ ਅੜਕ ਕੇ ਲਵਾਊਗਾ ਜੇ ਵਜਨ ਹੋਰ ਗਰੋਥ ਕਰ ਜੂਗੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ, ਇਹਦਾ ਰੇਟ ਦੱਸੋ ਜੀ।
ਰੇਟ ਇਹਨਾਂ ਦਾ ਜੋੜੀ ਦੇ ਛੱਬੀ ਛੱਬੀ ਹਜ਼ਾਰ ਰੁਪਇਆ ਜੀ।
ਠੀਕ ਹੈ ਜੀ।
ਜੇ ਕੋਈ ਇਕੱਠਾ ਲੈ ਜੂਗਾ ਆਪਾਂ ਪੰਜਾਹ ਦੀਆਂ ਦੇ ਦਾਂਗੇ, ਪੱਚੀ ਪੱਚੀ ਨੂੰ ਦੇ ਦਾਂਗੇ।
ਠੀਕ ਹੈ ਜੀ, ਠੀਕ।
ਮਾਨ ਤਾਨ ਫਿਰ ਵੀ ਜਾਇਜ਼ ਹੋ ਜੂ ਜੀ।
ਠੀਕ ਹੈ ਜੀ। ਹਾਂਜੀ।
ਅੱਗੇ ਬਾਈ ਤੀਜੇ ਨੰਬਰ ਤੇ ਆ ਗਈ ਜੀ ਵੱਛੀ।
ਹਾਂਜੀ ਹਾਂਜੀ।
ਇਹ ਫਰੀਡਮ ਦੀ ਹੈ ਜੀ, ਏ ਬੀ ਐਸ ਦੀ।
ਠੀਕ ਹੈ ਜੀ।
ਵੱਛੀ ਦੀ ਕੁਆਲਿਟੀ ਦੇਖ ਲਓ, ਵੱਛੀ ਦਾ ਰੰਗ ਰੂਪ ਦੇਖ ਲਓ ਤੇ ਸਟਰਕਚਰ ਦੇਖ ਲਓ ਜੀ ਵੱਛੀ ਦਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਬਹੁਤ ਸੋਹਣੀ ਵੱਛੀ ਹੈ ਜੀ।
ਸੋਹਣੀ ਖੜਨੀ ਹੈਗੀ, ਹਾਈਟ ਲੈਂਥ ਬਹੁਤ ਜ਼ਿਆਦਾ ਸੋਹਣੀ ਹੈ।
ਠੀਕ ਹੈ।
ਥਣ ਚਾਰ ਆਈ ਨਿਖੜਵੇਂ।
ਠੀਕ ਹੈ ਜੀ।
ਖੜਨ ਦਾ ਢਾਂਚਾ ਜਿਹੜਾ ਸਟਾਈਲ ਆ ਉਹ ਬਹੁਤ ਸੋਹਣਾ ਜੀ ਵੱਛੀ ਦਾ।
ਠੀਕ ਹੈ ਜੀ, ਠੀਕ ਹੈ।
ਬਾਕੀ ਜਿਹੜਾ ਮਦਰ ਦਾ ਰਿਕਾਰਡ ਆ ਉਹ ਬੱਤੀ ਤੇਤੀ ਕਿਲੋ ਦਾ ਜੀ।
ਠੀਕ ਹੈ ਜੀ। ਇਹਦਾ ਕੀ ਰੇਟ ਆ ਭਰਾ?
ਇਹਦਾ ਰੇਟ ਅਠਾਈ ਹਜ਼ਾਰ ਰੁਪਏ ਜੀ।
ਅਠਾਈ ਹਜ਼ਾਰ ਜੀ।
ਮਾਨਤਾਨ ਹੋ ਜਾਊਗਾ ਜੀ।
ਠੀਕ ਹੈ ਜੀ।
ਬਈ ਜਿਹੜੀਆਂ ਇਹ ਚਾਰ ਵੱਛੀਆਂ ਨੇਗੀਆਂ ਵੱਡੀਆਂ, ਏ ਆਈ ਦੇ ਕਾਬਲ ਨੇਗੀਆਂ ਇਹ।
ਠੀਕ ਹੈ ਜੀ।
ਇਹਨਾਂ ਅਠਾਈ ਅਠਾਈ ਹਜ਼ਾਰ ਰੁਪਏ ਰੇਟ ਆ ਜੀ।
ਠੀਕ ਹੈ ਜੀ।
ਹਾਂਜੀ।
ਭਾਈ ਦੇਖ ਸਕਦੇ ਹੋ। ਠੀਕ ਹੈ ਜੀ। ਕੱਦ ਕੁੱਦ ਸੋਹਣਾ, ਟੀਕੇ ਦੇ ਕਾਬਲ।
ਰੰਗ ਰੂਪ ਵੀ ਸੋਹਣਾ, ਥੱਲੇ ਥਣ ਵੀ ਚਾਰ ਆ ਗਈ ਨਿਖੜਵੇਂ।
ਠੀਕ ਹੈ ਜੀ, ਠੀਕ ਹੈ।
ਬਾਕੀ ਕੋਈ ਇਹੋ ਜਿਹੀ ਗੱਲ ਹੈ ਨੀ ਗੀ ਤੇ ਫੋੜ ਛਾਂਗ ਵਾਲੀ ਜੀ।
ਠੀਕ ਹੈ ਜੀ, ਠੀਕ।
ਹਾਂਜੀ, ਆਹ ਦੇਖੋ ਜੀ ਚਾਰ ਨੰਬਰ।
ਅੱਗੇ ਆ ਗਈ ਜਿਹੜੀ ਚਾਰ ਨੰਬਰ ਜੀ, ਸਟ੍ਰਾਈਕਰ ਬੋਲ ਦੀ ਵੱਛੀ ਹੈ ਜੀ।
ਹਾਂਜੀ ਹਾਂਜੀ।
ਫੇਸ ਦੇਖ ਲਓ ਵੱਛੀ ਦਾ, ਆਪਾਂ ਜ਼ਿਆਦਾ ਨਹੀਂ ਚਲਾ ਕੇ ਦਿਖਾਉਂਦੇ ਕਿਉਂਕਿ ਵੀਡੀਓ ਜ਼ਿਆਦਾ ਵੀ ਲੰਮੀ ਹੋ ਜੂ।
ਠੀਕ ਹੈ ਜੀ।
ਢਾਂਚੇ ਦੀ ਸੋਹਣੀ ਆ, ਲੰਮੀ ਬਹੁਤ ਆ ਜੀ, ਚੌੜੀ ਬਹੁਤ ਆ ਪਿੱਠ ਪੁੜੇ ਦੀ।
ਹਾਂਜੀ ਹਾਂਜੀ ਹਾਂਜੀ। ਪਿੱਠ ਪੜਾ ਸੋਹਣੀ।
ਤੇ ਮਦਰ ਘੋੜੇ ਦਾ ਵੀ ਹੈਗਾ ਜੀ ਬੱਤੀ ਤੇਤੀ ਕਿਲੋ ਦਾ।
ਠੀਕ ਹੈ ਜੀ। ਸਰ ਇਹਦਾ ਰੇਟ ਵੀਰ ਜੀ ਅਠਾਈ ਹਜ਼ਾਰ ਹੀ ਹੈ ਇਹ ਚਾਰਾਂ ਬੱਸੀਆਂ ਦਾ?
ਇਹਦਾ ਅਠਾਈ ਹਜ਼ਾਰ ਜੀ। ਚਾਰ ਵੱਛੀਆਂ ਦਾ ਜਿਹੜੀਆਂ ਇਹ ਇਹਦੇ ਕਾਰਨ ਅਠਾਈ ਅਠਾਈ ਹਜ਼ਾਰ ਰੁਪਏ ਰੇਟ ਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਮਾਨਤਾਨ ਹੋ ਜਾਊਗਾ ਬਾਈ।
ਚੱਲ ਤਰਵਿੰਦਰ, ਇਹ ਵੀ ਅੱਗੇ ਦਿਖਾ ਦਿਓ ਸਾਨੂੰ ਦੋ ਬੱਸੀਆਂ ਇਹਨਾਂ ਸੇਮ ਸੇਮ ਰੇਟ ਦੱਸਿਆ। ਇਹਦਾ ਦੱਸ ਦਿਓ, ਰਿਕਾਰਡ ਦੱਸ ਦਿਓ ਇਹਦੇ।
ਰਿਕਾਰਡ ਵੀ ਐਵਰੈਸਟ ਦੀ ਹੈ ਜੀ ਵੱਛੀ।
ਠੀਕ ਹੈ ਜੀ।
ਫੇਸ ਦੇਖ ਲਓ ਵੱਛੀ ਦਾ, ਸੋਹਣੇ ਫੇਸ ਚ ਹੈਗੀ, ਸੋਹਣੀ ਹਾਈਟ ਲੈਂਥ ਆ, ਥਣ ਚਾਰ ਆ ਨਿਖੜਵੇਂ, ਕੱਦ ਕਾਠ ਫੁੱਲ ਆ, ਇਹ ਇਹਦੇ ਵੀ ਕਾਬਲ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਠੀਕ ਹੈ ਜੀ।
ਰੇਟ ਇਹਦਾ ਵੀ ਅਠਾਈ ਹਜ਼ਾਰ ਰੁਪਿਆ। ਅੱਗੇ ਇੱਕ ਸਨੋਮੈਨ ਦਾ ਬੱਚਾ ਇਹ, ਕੁਆਲਿਟੀ ਸ਼ਾਈਨਿੰਗ ਤੇ ਬਿਊਟੀ ਬਹੁਤ ਹੈ ਇਹਦੇ ਚ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪਾਂ ਤੋੜ ਕੇ ਦਿਖਾ ਦਿੰਦੇ ਆ।
ਬਾਕੀ ਸੋਹਣੀ ਸੁਨੱਖੀ ਬਹੁਤ ਦੇਖਦੇ ਕੁਆਲਿਟੀ।
ਫੇਸ ਦੇਖ ਲਓ ਵੱਛੀ ਦਾ, ਸੋਹਣੀ ਦਾ ਜਿਵੇਂ ਕਹਿੰਦਾ ਵੀ ਅੰਤ ਹੀ ਕੋਈ ਨਹੀਂਗਾ ਬੱਚੇ ਦਾ।
ਸਹੀ ਗੱਲ ਹੈ, ਸਹੀ ਗੱਲ ਹੈ। ਅੱਖਾਂ ਵੀ ਪੂਰੀਆਂ ਆਈਆਂ ਇਹਦੀਆਂ?
ਹਾਂਜੀ,
ਅੱਖਾਂ, ਫੇਸ ਕੁਆਲਿਟੀ ਹਾਂਜੀ ਦੇਖ ਸਕਦੇ ਹੋ। ਮੋੜ ਲਓ ਭਰਾ। ਦੇਖ ਸਕਦੇ ਹੋ।
ਦੇਖੋ ਫੇਸ,
ਰੰਗ ਰੂਪ ਸੋਹਣਾ ਸੁੱਖ ਨਾਲ। ਤੇ ਠੀਕ ਹੈ ਜੀ, ਠੀਕ ਹੈ।
ਕੱਦ ਕਾਠ ਬਈ ਸੋਹਣਾ ਹੈਗਾ ਬੱਚੀ ਦਾ, ਇਹਦੇ ਕਾਬਲ ਆ ਵੀ।
ਠੀਕ ਹੈ ਜੀ।
ਰੇਟ ਇਹਦਾ ਅਠਾਈ ਹਜ਼ਾਰ ਰੁਪਿਆ, ਚਾਰਾਂ ਦਾ ਅਠਾਈ ਹਜ਼ਾਰ, ਮਾਨਤਾਨ ਹੋ ਜੂਗਾ ਅੱਜ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ।
ਜੇ ਕੋਈ ਆਪਣੇ ਤੋਂ ਪੰਜ ਨਗ ਲੈ ਲੂਗਾ ਜੀ, ਟਰਾਂਸਪੋਰਟ ਫ੍ਰੀ ਹੋ ਜੂਗੀ ਉੱਥੋਂ ਦੀ।
ਹਾਂਜੀ। ਠੀਕ ਹੈ ਜੀ।
ਅੱਗੇ ਹੈਗੀ ਆਪਣੀ ਸੱਤ ਸੱਤਵੇਂ ਨੰਬਰ ਤੇ ਜੀ।
ਠੀਕ ਹੈ ਜੀ।
ਥਣ ਚੱਲ ਚਾਰ ਆਈ ਨਿਖੜਵੇਂ, ਹੋਰ ਛਾਂਗ ਹੈ ਨੀ ਗੀ, ਸੋਹਣੀ ਬੱਚੀ ਹੈ, ਚੌੜੇ ਪਿੱਠ ਪੂੜੇ ਦੀ ਹੈ ਬਾਈ ਇਹ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਡੈਨਮਾਰਕ ਦੀ ਹੈ ਜੀ ਇਹ ਬੱਚੀ।
ਠੀਕ ਹੈ ਜੀ।
ਚਾਲੀ ਇੱਕ ਸਤਾਈ ਦਾ ਬੱਚਾ ਜੀ। ਫੇਸ ਦੇਖ ਲਓ, ਮਿਲਕ ਟੀਥ ਬੱਚੀ ਹੈ ਵੀ, ਰੰਗ ਰੂਪ ਦੀ, ਹਾਈਟ ਲੈਂਥ ਦੀ ਬਹੁਤ ਸੋਹਣੀ ਹੈ ਬੱਚੀ।
ਠੀਕ ਹੈ ਜੀ। ਠੀਕ ਹੈ।
ਤੇ ਮਿਲਕ ਘੋੜੇ ਦਾ ਜੀ ਬੱਤੀ ਤੇਤੀ ਕਿਲੋ ਦਾ ਜੀ।
ਠੀਕ ਹੈ ਜੀ, ਠੀਕ।
ਦੇਖ ਲਓ ਬੱਚੀ ਦਾ ਰੰਗ ਰੂਪ ਸੋਹਣਾ, ਢਾਂਚਾ ਵੀ ਸੋਹਣਾ ਹੈਗਾ।
ਠੀਕ ਹੈ ਜੀ।
ਤੇ ਰੇਟ ਇਹਦਾ ਬਾਈ ਚੌਵੀ ਹਜ਼ਾਰ ਜੀ।
ਬਾਈ ਜੀ ਇਹਦਾ ਰੇਟ ਹੈਗਾ ਚੌਵੀ ਹਜ਼ਾਰ। ਜਿਸ ਕਿਸੇ ਵੀਰ ਨੇ ਘੱਟ ਪੈਸੇ ਲਾਉਣੇ ਆ ਤਾਂ ਜ਼ਰੂਰ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਤੇ ਬੱਸੀਆਂ ਤਕਰੀਬਨ ਸਾਰੀਆਂ ਹੀ ਸੋਹਣੀਆਂ ਬਾਈ ਕੋਲ।
ਅੱਗੇ ਬਾਈ ਜੀ ਤੇ ਆ ਗਈ ਜਿਹੜੀ ਬੱਚੀ ਆਪਣੇ ਕੋਲੇ ਅੱਠਵੇਂ ਨੰਬਰ ਤੇ,
ਠੀਕ ਹੈ ਜੀ।
ਬਰੂਟ ਬੋਲ ਦੀ ਬੱਚੀ ਹੈਗੀ ਇਹ।
ਠੀਕ ਹੈ ਜੀ।
ਫੇਸ ਦੇਖਿਓ ਬੱਚੀ ਦਾ, ਬੁੱਧੀ ਬੁੱਧੀ ਦੇਖੋ, ਕੁਆਲਿਟੀ ਪੂਰੀ ਟੌਪ ਆ ਬੱਚੀ ਦੀ, ਤੇ ਰੰਗ ਰੂਪ ਬਹੁਤ ਜ਼ਿਆਦਾ ਸੋਹਣਾ ਹੈਗਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਸਹੀ ਗੱਲ ਹੈ ਜੀ।
ਬੱਚਾ ਹੋਊਗਾ ਇਹ ਨੌ ਕੁ ਮਹੀਨਿਆਂ ਦਾ, ਅੱਠ ਮਹੀਨੇ ਦਾ ਹੋਵੇ, ਨੌ ਦਾ ਹੋਵੇ, ਇੰਨੀ ਕੇਜ ਹੈ ਇਹਦੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਰੇਟ ਆਪਾਂ ਇਹਦਾ ਬਾਈ ਹਜ਼ਾਰ ਰੁਪਏ ਰੱਖਿਆ ਹੈਗਾ।
ਦੇਖੋ ਜੀ ਬਾਈ ਜੀ, ਬਾਈ ਹਜ਼ਾਰ ਰੁਪਏ ਰੇਟ ਆ।
ਬਹੁਤ ਜ਼ਿਆਦਾ ਸੋਹਣਾ ਬੱਚਾ ਹੈਗਾ।
ਬਹੁਤ ਸੋਹਣਾ ਬੱਚਾ। ਠੀਕ ਹੈ।
ਤੇ ਥੱਲੇ ਝੋਲੀ, ਥਣ ਚਾਰ,
ਠੀਕ ਹੈ ਜੀ। ਦੇਖ ਸਕਦੇ ਭਰਾ ਇੱਕੋ ਜਿਹੇ ਥਣ।
ਫਲੀਆਂ ਵਰਗੇ ਥਾਣਾ ਚਾਰੀ।
ਠੀਕ ਹੈ ਜੀ। ਘੱਟ ਰੇਟ ਵਾਲੀ ਆ। ਠੀਕ ਹੈ ਜੀ।
ਅੱਗੇ ਆ ਤਿੰਨੇ ਬੱਚੇ ਹੈਗੇ ਜਿਹੜੇ ਜਿੱਤੇ ਬਾਈ, ਇਹ ਸੱਤ ਸੱਤ ਮਹੀਨਿਆਂ ਦੇ ਹੋਣਗੇ, ਛੇ ਤੋਂ ਸੱਤ ਸੱਤ ਮਹੀਨਿਆਂ ਦੇ ਬੱਚੇ ਸੋਹਣੇ ਹੈਗੇ।
ਹਾਂਜੀ। ਠੀਕ ਹੈ ਜੀ।
ਆਹ ਸਟ੍ਰਾਈਕਰ ਦਾ ਆ ਗਿਆ, ਆਹ ਡੈਨਮਾਰਕ ਚਾਲੀ ਚਾਰ ਬੱਤੀ ਦਾ ਆ ਗਿਆ, ਤੇ ਆਹ ਬੱਚੀ ਹੈਗੀ ਜਿਹੜੀ ਇਹ ਬਰੂਟ ਦੀ ਹੈਗੀ, ਬਰੂਟ ਦੀ ਏਬੀਐਸ ਦੀ।
ਠੀਕ ਹੈ ਜੀ। ਠੀਕ ਹੈ ਜੀ। ਬਲੂਟ ਦੀ। ਠੀਕ ਹੈ ਜੀ।
ਥੱਲੇ ਝੋਲੀ ਦੇਖੋ, ਥਣ ਚਾਰ,
ਠੀਕ ਹੈ ਜੀ, ਬਹੁਤ ਸੋਹਣੀ ਹੈ।
ਠੀਕ ਹੈ ਜੀ।
ਤੇ ਰੇਟ ਆਪਾਂ ਇਹਨਾਂ ਦਾ ਸੋਲਾਂ ਸੋਲਾਂ ਹਜ਼ਾਰ ਰੁਪਇਆ ਰੱਖਿਆ।
ਬਾਈ ਜੀ ਬਹੁਤ ਹੀ ਘੱਟ ਰੇਟ, ਠੀਕ ਹੈ ਜੀ, ਸੋਲਾਂ ਸੋਲਾਂ ਹਜ਼ਾਰ ਜਮਾ ਜਾਇਜ਼ ਰੇਟ ਹੈ ਬਾਈ।
ਬਹੁਤ ਜ਼ਿਆਦਾ ਸੋਹਣੇ ਬੱਚੇ ਹੈਗੇ, ਮੰਨ ਲਓ ਆਪਾਂ ਤੋੜ ਕੇ ਵੀ ਦਿਖਾ ਦਿੰਦੇ ਹੈਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਬੱਚੀ ਥੱਲੇ ਝੋਲੀ ਵੀ ਇਹਦੇ ਦੇਖਣ ਯੋਗ ਆ।
ਠੀਕ ਹੈ ਜੀ, ਠੀਕ ਹੈ।
ਫੇਸ ਦੇਖੋ ਬੱਚੀ ਦਾ।
ਠੀਕ ਹੈ, ਬਹੁਤ ਹੀ ਘੱਟ ਪ੍ਰਾਈਸ ਦੱਸਿਆ ਬਾਈ ਨੇ, ਨਾਲੇ ਸੋਹਣੀਆਂ ਬੱਸੀਆਂ ਜੀ, ਜਿਸ ਨੂੰ ਪਾਰਲੀਆਂ ਤਾਂ ਬਹੁਤ ਹੀ ਦੁੱਧ ਵਾਲੀਆਂ।
ਬਾਕੀ ਥੱਲੇ ਝੋਲੀ ਦੇਖੋ,
ਹਾਂਜੀ ਹਾਂਜੀ, ਥਣ ਥੂਣ ਨਿਖੜਵੇਂ ਆ ਜੀ ਸਾਰੇ।
ਕਿਆ ਬਾਤਾਂ ਹੀ ਆ ਬੱਚੀ ਥੱਲੇ ਝੋਲੀ ਦੀਆਂ ਨਾ।
ਠੀਕ ਹੈ ਜੀ।
ਤੇ ਰੇਟ ਵੀ ਆਪਾਂ ਸੋਲਾਂ ਹਜ਼ਾਰ ਰੁਪਏ ਰੱਖਿਆ, ਜਾਇਜ਼ ਜਾਇਜ਼ ਟਾਈਮ ਮੰਗਣ ਨੂੰ ਵੀਹ ਵੀ ਮੰਗੀ ਹੈਗੇ, ਉਹਦਾ ਕੀ ਫਾਇਦਾ।
ਠੀਕ ਹੈ ਜੀ, ਠੀਕ ਹੈ ਜੀ।
ਆਪਾਂ ਮਾਨ ਤਾਨ ਕਰਕੇ ਕੋਈ ਇਕੱਠੀਆਂ ਲੈ ਜੂ ਤਿੰਨੇ।
ਠੀਕ ਹੈ ਜੀ, ਠੀਕ। ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਆਪਣਾ ਨੰਬਰ ਹੈ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ। ਜੇ ਕਿਸੇ ਬਾਈ ਨੇ ਐਡ ਕਰਾਉਣੀ ਹੈ ਤਾਂ ਜ਼ਰੂਰ ਬਾਈ ਜੀ ਕਨੈਕਟ ਕਰਿਓ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.